ਇੱਧਰ ਵਾਲੀ ਪੱਕੀ ਆ ਤੇ ਸਾਈਡ ਬਦਲ ਲਓ। ਨਹੀਂ, ਹੈ ਨਹੀਂ ਕੀ ਆ, ਸਾਈਡ ਨਾ ਬਦਲੋ, ਬਾਕੀ ਠੀਕ ਆ ਗਰਾਊਂਡ ਸਾਰੀ।
ਠੀਕ ਆ, ਪੈਰਾਂ ਨਾਲ।
ਆਹੋ, ਹੈ ਨਹੀਂ ਕੀ ਆ ਉਧਰ, ਉਹ ਜ਼ਿਆਦੀ ਪੱਕੀ ਜੇ। ਇਹ ਇੰਨੀ ਕੀ ਆ, ਕੋਈ ਨਹੀਂ, ਚੈਨ ਘੁਮਾ ਲਿਓ ਨਾ, ਕੋਨਿਆਂ 'ਚ ਕਰ ਲਿਓ।
ਕੋਈ ਵੀ ਬੰਦਾ ਦੱਸਦਾ ਕਰਦਾ ਏਦਾਂ।
ਓਏ, ਇੱਕ ਨਾ ਜਿੰਨੇ ਸਾਰੇ ਪਲੇਅਰ ਆ, ਮੈਂ ਵੀ ਗਲਤ ਆ, ਇੱਕ ਚੀਜ਼ ਯਾਦ ਰੱਖਿਓ, ਜਦੋਂ ਆਪਾਂ ਲੌਂਗ ਰਨਿੰਗ ਲਾਉਣੇ ਨਾ, ਪੁੱਲ ਲਾਉਣੇ ਆ, ਉਦੋਂ ਬੂਟ ਚੱਲਣਗੇ, ਠੀਕ ਆ? ਜਦੋਂ ਆਪਾਂ ਇੱਥੇ ਵਾਰਮ ਅਪ ਕਰਨਾ ਨਾ, ਗਰਾਊਂਡ ਦੇ ਸਿਰ ਤੇ ਕਿਸੇ ਦੇ ਬੂਟ ਨਹੀਂ ਹੋਣੇ ਚਾਹੀਦੇ। ਸਾਰਿਆਂ ਦੇ ਆਪੋ ਆਪਣੇ ਬੂਟ ਉੱਥੇ ਹੀ ਲਾਹ ਕੇ ਆਉਣੇ ਮਗਰ ਹੀ, ਜਿੱਥੇ ਆਪਣੇ ਮੋਟਰਸਾਈਕਲ ਖਲੋਤੇ ਹੁੰਦੇ ਆ। ਉਹ ਠੀਕ ਆ?
ਹਾਂਜੀ।
ਇੱਥੇ ਨਹੀਂ ਕਿਸੇ ਨੇ ਬੂਟ ਲਾਉਣੇ, ਦੂਰ ਹੀ ਹੋਣੇ ਚਾਹੀਦੇ ਆ, ਠੀਕ ਆ? ਉੱਥੇ ਹੀ ਲਾਹ ਕੇ ਆਓ।
ਤੂੰ ਸਾਹ ਥੱਲੇ ਆਉਣਾ।
ਆਓ ਵੇ, ਆ ਗਿਆ ਭਲਵਾਨ, ਆ ਗਿਆ।
ਚੱਲ ਵੀਰ।
ਵੀ ਮੈਂ ਤਾਂ ਇੱਧਰ ਹੋਇਆ ਪੁੱਤ। ਤੇਜ਼, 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 ਤੇਜ਼। ਰੱਖ ਦੇ। ਤਾਂ ਚੁੱਕੋ, ਤਾਂ ਲੱਤ ਤਾਂ। ਤਾਂ ਚੁੱਕੋ। ਹਾਂ। ਚੁੱਕ, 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 ਚੁੱਕ। ਚੇਂਜ, ਚੇਂਜ, ਖਲੋਣਾ ਨਹੀਂ ਆ। ਚੇਂਜ ਅੱਗੇ।
ਨਿਸ਼ਾਨ ਨੂੰ ਬੁਲਾਈਂ।
ਪਿੱਛੇ। ਤੇਜ਼, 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 ਤੇਜ਼। ਪੈਰ ਵੀ ਥੱਲੇ ਲਾ ਲਓ। ਚੇਂਜ।
ਪੂਰਾ ਮੂੰਹ ਤੋਂ ਚੇਂਜ। ਚੇਂਜ। Down, down, down. ਪੈਰ ਇਦਾਂ ਰੱਖੋ, ਪਿੱਛੇ ਵੇਖੋ। ਚੇਂਜ। ਉੱਪਰ ਹੌਲੀ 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 ਹੌਲੀ, ਇਦਾਂ ਹੀ, ਇਦਾਂ ਨਹੀਂ ਉੱਠਣਾ। ਸੈਂਟਰ 'ਚ ਰੋਕ ਕੇ ਰੱਖੋ ਇੱਥੇ। ਚੇਂਜ। ਲਾਓ। ਜਿਹੜੀਆਂ ਲੱਤਾਂ ਨਾ ਆਪਣੇ ਕੱਦ ਦੇ ਮੁਤਾਬਕ ਖੋਲਿਆ ਕਰੋ। ਜਿੰਨੇ ਤੁਸੀਂ ਲੰਬੇ ਜੇ ਨਾ, ਉਨਾ ਜ਼ਿਆਦਾ ਖੋਲੋਗੇ। ਆਹ ਜਿਹੜੀਆਂ ਚੀਜ਼ਾਂ ਜਦੋਂ ਇੱਥੋਂ ਆ ਖੁੱਲ ਜਾਂਦੀ ਨਾ ਚੀਜ਼, ਜਿਨ੍ਹਾਂ ਨੂੰ ਆਪਾਂ ਕੁੱਲੇ ਕਹਿ ਦਿੰਦੇ ਆ, ਨਾ ਤੇ ਤਾਂ ਕੁੱਲਾ ਖਿੱਚਿਆ ਜਾਊਗਾ ਮੈਚ ਖੇਡਦਿਆਂ, ਗੇਮ ਲਾਉਂਦਿਆਂ। ਜਦੋਂ ਆਹ ਚੀਜ਼ ਕਰਦੇ ਆਪਾਂ ਸਟਿਚਿੰਗ, ਇਹ ਬੜੀ ਜ਼ਰੂਰੀ ਆ। ਇਹ ਜਦੋਂ ਆਹ ਮਤਲਬ ਖੁੱਲ ਗਿਆ ਨਾ ਸਰੀਰ ਇੱਥੋਂ ਪੂਰਾ, ਤੁਹਾਡੀ ਰਨਿੰਗ ਆਟੋਮੈਟਿਕ ਵੱਧ ਜਾਣੀ, ਜਿੰਨੀ ਮਰਜ਼ੀ ਕਰੀ ਜਾਓ। ਠੀਕ ਆ, ਚਲੋ।
ਓਹੋ ਹੋ ਹੋ, ਆ ਕਿਹੜੀ ਯਾਰ?
ਚੇਂਜ।
ਓਏ ਆਹ ਲਾ ਕੱਲੀ ਆਹ ਲਾ। ਧੁੰਗਾ ਲਾ।
ਚੇਂਜ।
ਧੌਣ ਥੋੜਾ ਲਾਉਣੀ, ਢਿੱਡ ਲਾ।
ਥੱਲੇ ਟੱਚ ਕਰੋ, ਥੱਲੇ। ਹਾਂ, ਚੇਂਜ, ਚੇਂਜ, ਚੇਂਜ। ਚਲੋ, ਜਿਹੜੇ ਰੇਡਰ ਆ ਨਾ, ਉਹ ਇੱਕ ਪਾਸੇ ਹੋ ਜਾਓ ਤੇ ਜਾਫੀ ਹੋ ਜਾਓ ਇੱਕ ਪਾਸੇ, ਤੇ ਕੌਡੀਆਂ ਪੈਣੀਆਂ 60, ਠੀਕ ਆ? ਤੇ 60 ਚੋਂ ਤੁਸੀਂ ਕਿੰਨੇ 20 ਜੱਫੇ ਪਾਉਣੇ ਜਾਫੀਆਂ ਨੇ ਉਹ, ਠੀਕ ਆ? ਹਾਂ, ਆ ਜਾਓ। 60 ਕੌਡੀਆਂ ਪੈਣੀਆਂ।
ਆਜੋ, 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 ਫਟਾਫਟ, ਮਿੰਟੋ ਮਿੰਟ।
ਉੱਥੇ ਰਹਿ ਗਿਆ।
ਪਾਉਣਾ ਨਹੀਂ ਆ ਤੂੰ, ਮੈਂ ਤੇਰੇ ਪਾਉਣਾ
ਓਏ, ਕੌਡੀਆਂ ਗਿਣੀ ਜਾਇਓ, ਕਿੰਨੀਆਂ ਕਿੰਨੀਆਂ ਆਉਂਦੀਆਂ। 60 ਕੌਡੀਆਂ ਪੈਣੀਆਂ ਜੇ।
10, 20, 30, 40, 50। 10 10 ਆਉਣੀਆਂ ਸਾਰਿਆਂ ਨੂੰ।
ਆ ਬੱਲੇ।
ਉਹ ਪੂੜੀਆਂ ਖਾਧੀਆਂ, ਪੂੜੀਆਂ।
ਟਾਈਮ ਨਹੀਂ ਆ।
ਦੱਸ ਦਿਆ ਕਰੂੰ ਜਦੋਂ ਟਾਈਮ ਹੋ ਗਿਆ।
ਇਹ ਫਸੀ ਕਿੱਧਰ ਨਿੱਕੇ ਤੇਰੀ ਜਾਨ।
ਇਹਦਾ 15 ਜੱਫੇ ਪਾਉਣੇ ਆ, ਜਾਫੀਆਂ ਨੇ ਤੇ 60 ਕੌਡੀਆਂ ਪੈਣੀਆਂ।
15 ਪਾ ਹੀ ਦੇਣੇ ਇਹਨੂੰ।
ਤੇ ਗਰਮ ਤੁਸੀਂ ਗਰਮੀ ਜੇ ਕਿ।
ਵਾਹ, ਇਹ ਆ ਲੋਹਾ।
ਮੇਰੀ ਆ ਕਿ ਤੇਰੀ?
ਜ਼ੂਮ ਕਰ ਲਿਆ ਕਰ। ਹਾਂ, ਇੱਥੇ।
ਉਧਰ ਛੱਡਿਆ ਥਾਂ ਵੇਖਣਾ।
ਉਹਨਾਂ ਦੇ ਘਟੀ ਆ ਤੇ ਉਹ ਨਹੀਂ ਘਟੀ ਗਰਾਊਂਡ। ਘਾਹ ਦੇ ਪੈਰ ਚੜ੍ਹ ਗਿਆ ਤੇ ਆਖ ਦੇ ਬਾਹਰ ਹੋ ਗਿਆ।
ਚਲੋ ਲੱਗੋ, ਲੱਗੋ।
ਤਿੰਨ ਪੈ ਗਏ।
ਦੁਬਾਰਾ ਕੱਛਾ ਪਾੜ ਦੇ ਲੱਗਾ। ਕੱਛਾ ਖਿੱਚ ਮਹਿਕਮਾ ਏ। ਜੱਫਾ ਏ।
ਕੱਛਾ ਮੇਰਾ ਫੜਿਆ, ਜੱਫਾ ਥੋੜਾ।
ਮੈਨੂੰ ਪਿਆ ਏ।
ਹਾਂ।
ਮੇਰਾ ਡਬਲ ਟੱਚ।
ਇਹ ਤਾਂ ਫਾਉਲ ਆ।
ਫੜੀ ਸੀ ਉਹ।
ਉਹ ਫਾਉਲ ਆ।
ਚਲੋ ਜੱਫਾ ਦੇ ਦਿਓ, ਜੱਫਾ, ਜੱਫਾ।
ਉਹ ਤੇ ਜਦੋਂ ਅਪੀਲ ਕਰਨੀ ਉਦੋਂ ਨਹੀਂ ਕੀਤੀ, ਬਾਅਦ ਚੋਂ ਕਰ।
ਉਹ ਨਹੀਂ ਉਸਤਾਦ ਜੀ, ਤੁਹਾਡੇ।
10, ਛੇ ਜਣੇ, 10 10
ਪਾ ਕੇ ਸੱਤ ਬੰਨੇ ਉਦੋਂ।
ਪਾ ਲਓ 10 10 ਕੀ ਆ ਸਾਰੇ।
10 10 ਕੌਡੀਆਂ। ਇੱਧਰ ਹੋ ਜਾ ਤੂੰ ਮਾਮਾ, ਰੈਫਰੀ ਬਣਿਆ, ਵਿੱਚ ਵੱਜੇਗਾ ਜਾ ਕੇ ਕਿਸੇ ਦੇ। ਮੇਰੇ ਨੂੰ 15 ਦਿਨਾਂ ਬਾਅਦ ਆ ਜਾਣਾ ਤੂੰ।
ਉਹ ਵੀਰ ਪਰਾਂ ਆ।
ਓਦਾਂ ਖੇਡਿਆਂ ਦਾ ਨੀ ਪਸੀਨਾ ਆਉਂਦਾ ਤੇ ਹੁਣ ਖਲੋਤਿਆਂ ਹੀ ਆਈ ਜਾਂਦਾ ਈ। ਇੱਧਰ।
ਮੈਂ ਨਹੀਂ ਮਹਾ ਨਹੀਂ ਐਵੇਂ ਤੁਹਾਡਾ ਮੈਚ ਲੱਗਿਆ ਜੱਫੇ। ਆ ਗਿਆ, ਆ ਗਿਆ।
ਆ ਗਏ, ਆ ਗਏ, ਆ ਗਏ। ਸਾਈਡ ਲੈ, ਸਾਈਡ ਲੈ।
ਟਾਈਮ ਦੱਸੀਂ, ਟਾਈਮ ਨਾਲੇ।
ਹੋ ਗਿਆ।
ਹੋ ਗਿਆ।
ਆਵੇ ਇੱਧਰ ਮਾਸਾ ਨਹੀਂ ਪਤਾ ਲੱਗਣਾ, ਆਹੋ ਟੱਚ ਮਾਰਨਾ। ਅੰਦਰ ਨੂੰ ਨਾ ਬੜੀ ਬਾਹਰ ਨੂੰ ਜਾਈਂ। ਵੇਖੀਂ ਬੜਾ ਘੈਂਟ ਟੱਚ। ਸਾਲੇ ਆਪ ਨਹੀਂ ਤੁਸੀਂ ਦੋਵੇਂ ਪਾਉਂਦੇ ਤੇ ਉਹਨਾਂ ਨੂੰ
ਤਰਾ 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 ਸਰ ਤਰਾ ਤਰਾ ਹੀ ਆ।
Very good.
ਮੇਰਾ ਉਸਤਾਦ ਆ।
ਭੱਜ ਗਿਆ, ਭੱਜ ਗਿਆ।
ਇਹ ਕੰਮਾਂ 'ਚ ਮੇਰਾ ਉਸਤਾਦ। ਮੰਨੇ ਤੋਂ ਮੰਨੇ ਖਿਡਾਰੀ ਸਾਡੇ।
Oh my God. And touch.
ਚੱਲ, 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 ਚੱਲ ਮੋਟਿਆ, ਚੱਲ ਤੇਰੀ।
ਬੰਦੇ ਸੈੱਟ ਹੋਣੇ ਦੇ।
ਆਹ ਕਿਹੜੇ ਰਾਹ ਚਲ ਗਏ?
ਹੁਣ ਮਾਰ ਟੱਚ ਜਵਾਨ ਤੇ।
ਗਰਮੀਆਂ 'ਚ ਬਣੂਗੇ, ਘੱਟ ਕਰੋ।
ਆਹੋ। 250 ਦੀ ਪਲੇਟ ਦਵੇ ਕਿ ਨਹੀਂ? ਨਵਾਂ ਜਿਹਾ ਉੱਠਣ ਡਿਆ ਵਾਹਵਾ। ਨਿਸ਼ਾਨ ਕਾਲੀ ਕਾਲੀ ਰੇਡਰ ਜਿਹਾ ਉੱਠਣ ਡਿਆ ਇੱਕ ਵਾਹਵਾ ਵਧੀਆ ਹੈ।
ਵਧੀਆ, ਵਧੀਆ।
ਬਹੁਤ ਸੋਹਣਾ।
ਬਹੁਤ ਸੋਹਣਾ, ਘੈਂਟ।
ਮੱਖਣ ਨੂੰ
ਜ਼ੂਮ ਨਾ ਕਰੀਂ, ਜ਼ੂਮ ਕਰ ਲਿਆ ਕਰ, ਜ਼ੂਮ, ਜ਼ੂਮ ਕਰ।
ਆਉਂਦਾ ਨਹੀਂ ਉੱਤੋਂ ਕੋਈ ਕੰਨੀ ਲੈ ਕੇ ਹਨਾ।
ਕਰ ਜਾ।
ਸਾਡੇ ਤੋਂ ਪਹਿਲਾਂ ਦੇ ਜੇ ਅਜੇ ਵੀ।
ਹਾਂ ਜੀ।
ਦੱਸ।
ਦੱਸ।
ਕੀ ਦੱਸਾਂ?
ਓਏ।
ਮੈਨੂੰ ਪਹਿਲਾਂ ਹੀ
ਚੁੱਪ ਕਰ।
ਇਧਰੋਂ।
ਵਲੌਗ ਬਣ ਗਿਆ।
ਇਧਰੋਂ।
ਇੱਧਰ।
ਚੱਲ ਤੇਰਾ ਲਾਈਏ ਟਾਈਮ।
ਚੱਲਣ ਚੱਲੇ ਫੇਰ ਪਵਨ। ਓਏ ਹੁਣ ਤੂੰ ਪਾਏ ਓਏ।
ਏ।
ਜ਼ੋਰ ਨਿਗਾਹ ਮਾਰਨਾ, ਭਲਕੇ ਮੈਚ ਤੇ ਜਾਣਾ, ਮੋਰ ਹਿਸਾਬ ਨਾਲ ਮੈਚ। ਕੋਈ ਨਹੀਂ, ਕੀ ਕਰ, ਕਿੰਨੇ ਪਾ ਫੜ ਕੇ ਰੱਖ ਆਪਦੀ, ਜਿੱਦਾਂ ਮਰਜ਼ੀ ਫੜ ਕੇ ਰੱਖ। ਕਿੰਨੇ ਪਾ ਲੈਣੇ?
ਇੱਕ ਅੱਗੇ ਪੰਪ ਮਾਰ ਕੇ ਖਿੱਚ ਕੇ ਹਲਕਾ।
ਭੱਜ ਗਏ।
ਮਾਰ, ਮਾਰ, ਮਾਰ।
ਭੱਜ, ਭੱਜ। ਉਹ ਆ ਗਿਆ। ਬਾਬੇ ਵੀ ਪਾਣੀ ਵਾਲੀ ਬੋਤਲ ਫੜੀ ਨਾ ਇੱਥੇ।
ਸਹੀ ਆ, ਸਹੀ ਆ।
ਹਾਥੀ ਪਹਿਲਾਂ ਹੀ ਦਾਅ ਸੋਚ ਕੇ ਬੈਠਾ ਹੁੰਦਾ ਵੀ ਆਹ ਮੈਂ ਮਾਰਨਾ, ਅੱਗੋਂ ਰੇਡਰ ਹਰਕਤ ਕਰੇ ਨਾ ਕਰੇ।
ਤੁਰਨ ਪਾ ਹੀ ਜਾਂਦਾ।
ਭੈਣ ਨੂੰ ਯਾਰ, ਜੋ ਮਰਜ਼ੀ ਕਰੀ ਜਾਵੇ।
ਜਮੀ ਤੇ ਕਬੱਡੀ ਆਉਂਦੀ। ਗੁਰੂ ਨਾ ਕੁੱਟਦੇ, ਮੁੜਕਾ ਹੋਣੋਂ ਹਟ ਗਿਆ।
ਅਜੇ ਤੇ ਸ਼ੁਰੂਆਤਾਂ ਹੋਣੀਆਂ ਏ।
ਹਜੇ ਤੇ ਕੋਚ ਬਾਹਰ ਡੀਕਣ ਡਿਆ ਇੱਕ।
ਇਹ ਸ਼ੁਰੂਆਤਾਂ ਹੋਣੀਆਂ। ਗੁੱਸਾ ਵਾ। ਹੁਣੇ ਸਮਝਾ ਦੋ, ਅੱਜ ਨਹੀਂ ਇਹ, ਅੱਜ ਨਹੀਂ ਇਹ ਕਿ ਮੈਨੂੰ ਆ ਹੁੰਦਾ।
ਅੱਜ ਨਹੀਂ ਇਹ ਕੁਛ ਚੱਲਣਾ।
ਅੱਜ ਨਹੀਂ, ਘਰ ਘੂਰ ਵਾਲਾ ਕਿਸੇ ਦਾ ਨਹੀਂ ਅੱਜ, ਭਾਵੇਂ ਕੋਈ ਨਵਾਂ ਤੇ ਭਾਵੇਂ ਕੋਈ ਪੁਰਾਣਾ ਏ।
ਨਹੀਂ, ਮਿਹਨਤ ਲਾ ਲਾ ਮਾਸਾ ਗੁਰੂ। ਹੈਂ? ਮਿਹਨਤ ਲਾ ਲਾ।
ਓ ਬੱਲੇ ਕੋਚ ਸਾਹਿਬ। ਆਈ ਵੇਲਾ ਤੁਹਾਨੂੰ ਸਾਰਾ ਬਾਹਰ ਕੱਢਿਆ, ਤੁਸੀਂ ਤਦ ਨਹੀਂ ਮੰਨੇ ਵੀ। ਤੇ ਆ ਯਾਰ ਕੀ ਆ?
ਉਧਰ ਵੇਖ ਜਾ ਕੇ। ਵੇਹਨੇ ਆ।
ਉਂਗਲਾਂ ਟੱਚ ਹੋਈਆਂ।
ਕੀ?
ਮੇਰੀ ਹੱਥ ਨਹੀਂ ਜਾਣਾ ਹੁਣ।
ਪੂਰਾ ਬਾਹਰ ਚੱਲ ਗਿਆ ਏ।
ਹੋ ਗਿਆ ਮੇਰੀਆਂ ਫਿਰ ਦੱਸ ਕੇ।
ਮੈਂ ਤਾਂ ਤੈਨੂੰ ਇੱਕੇ ਹੱਥ ਨਾਲ ਪੁੱਛ ਮਾਰੀ ਆ।
ਹੈਂ? ਮੈਂ ਪਹਿਲ ਕੀਤੀ ਆ।
ਦਸ ਹੋਈਆਂ ਆਪਣੀਆਂ।
ਹਾਂ।
ਇਮਾਨਦਾਰੀ ਨਾਲ ਦੱਸੋ ਆਪੋ ਆਪਣੇ ਜੱਫੇ। ਮੈਚ ਜਿੱਤਣੇ ਆ। ਹਾਰ ਗਿਆ।
ਦੋ ਤਿੰਨ ਹੋਣੇ।
ਤੈਂ ਗਿਣਤੀ ਨਹੀਂ ਕੀਤੀ।
ਜਿੱਤ ਗਏ ਜੋ ਅਸੀਂ ਮੈਚ।
ਮੈਚ
19 ਗਿਣਾ ਦੇ।
ਕੋਚ ਸਾਹਿਬ। ਹੈਂ? ਗਿਣਾ। ਐਂਡ ਲਈ, ਐਂਡ ਲਈ।
ਪੰਜ ਛੇ ਤੇ ਮੈਂ ਪਾ।
ਕੋਈ ਨਹੀਂ, ਪਾਈ ਆ ਗਏ, ਹੁਣ ਕਿਹੜਾ ਖਤਮ ਹੋ ਗਈਆਂ।
ਕੋਈ ਨਹੀਂ, ਕੋਈ।
ਕੀ ਹਾਰ ਜਾਣਾ ਏ?
ਨਹੀਂ, ਮੈਚ ਜਿੱਤੇ ਆ ਤੇ ਪਾਈ ਜਾਇਆ ਕਰ। ਹਾਰੀ ਟੀਮ ਨੂੰ ਕੇਲੇ ਆ।
ਨਾ, ਨਾ।
ਪੂਰਾ ਡਬਲ ਆ ਤੇ
ਆ ਬੈਸਟ ਵਾਲੀਆਂ ਪਾਈਆਂ ਜੱਫਾ ਜੱਫਾ ਨਹੀਂ।
ਹੋਰ ਹੋਰ ਡਬਲ ਟੱਚ ਆ।
ਹੈਂ?
ਹੋਰ ਡਬਲ ਟੱਚ।
ਰੱਬ ਦਾ ਨਾਮ ਲੈ ਕੇ ਵੜ ਜਾ ਕਰ, ਕੁਛ ਨਹੀਂ ਹੁੰਦਾ।
ਉਹ ਇੰਨੀ ਨਾ ਟੈਨਸ਼ਨ ਲੈ, ਲੱਤ ਹੋ ਜੂ ਸਹੀ। ਸ਼ਾਮਾਂ ਨੂੰ ਫੂਕ ਮਰਾਈ ਮੇਰੇ ਤੋਂ। ਬਜ਼ਾਰੀ ਲੱਗਣੀ ਜੰਟੇ ਨਾ ਕੋਈ।
ਚੱਲ ਚੱਲ ਗੱਗੂ ਆ।
ਇੰਨਾ ਦਿਨ ਪਿਆ ਜੇ ਕੋਈ ਸ਼ਾਮਾਂ ਪੈਣੀਆਂ ਕਿਤੇ।
ਪਲੇਅਰ ਆਪਣੇ ਗਰਮ ਹੋਏ ਆ, ਹੁਣ ਹੀ ਤੇ ਸਵਾਦ ਆਉਣਾ।
ਇੱਕ ਜਿੱਤ ਗਏ ਅਸੀਂ ਮੈਚ।
ਜਿੱਤ ਗਏ ਜੇ।
ਗਿਣ ਲਓ ਜੱਫੇ ਜਿੱਥੇ ਆ।
ਬਾਹਰ ਬਾਹਰ ਉਹਨੂੰ ਨਹੀਂ ਹੋਇਆ।
ਹਾਏ ਹਾਏ।
ਤੇ ਤੂੰ ਕੀ ਕਰਨ ਦੱਸਣਾ ਆ? ਤੂੰ ਕੀ ਕਰਨ ਨੰਬਰ ਲੈ ਆ, ਨੰਬਰ ਲੈ।
ਲੈ ਲਾ ਨੰਬਰ, ਲੈ ਲਾ। ਰੋਈ ਲੈ ਕੇ ਨੰਬਰ ਲਿਆ ਕੇ
ਓਏ ਬਾਹਰ ਹੋ ਆਇਆ ਕਾਂਗੇ ਵਾਲਾ ਤੇ ਉੱਤੋਂ ਦੀ ਤੁਰ ਕੇ ਆਇਆ।
ਕੀ ਹੁੰਦਾ ਦੱਸ ਤੂੰ?
ਮੈਚ ਕੀ ਹੁੰਦਾ? ਢੇਰੀਆਂ ਨਾ ਗਾਉਣੀਆਂ, ਉਹ ਕੰਮ ਰੈਫਰੀ ਦਾ ਏ।
ਉਹ ਬਾਹਰੋਂ ਹੋ ਕੇ ਜੱਫਾ ਪਾਤਾ ਉਹਨੇ।
ਢੇਰ ਕਦੋਂ ਹੋ ਕੇ ਜਾਂ
13 ਜੱਫੇ ਬਣਦੇ ਫਿਰ ਵੀ। ਫਿਰ ਵੀ ਤੇਰਾ ਬਣਦੇ, ਫਿਰ ਵੀ ਤੇਰਾ ਬਣਦੇ।
ਓਏ ਆ ਜਾ, ਆ ਜਾ ਭਰਾਵਾ।
ਨਹੀਂ ਯਾਰ, ਰੋਂਦੇ ਹਲੇ।
ਆ ਜਾ, ਆ ਜਾ।
ਆ ਦੂਰੀ ਮੋੜ ਦੇ ਯਾਰ, ਦੂਰੀ ਪਾ ਦੇ।
ਉਧਰ ਨਾ ਆਇਆ ਕਿ ਉਹ ਕਮਲਾ ਕਿੰਨਾ ਗੰਦਾ ਹੀ, ਉਧਰ ਬਾਹਰੋਂ ਤੁਰ ਫਿਰ ਕੇ ਘਾਹ ਖਾਂਦਾ ਗਿਆ, ਪੈਰ ਰੱਖ ਕੇ।
ਆ ਬਾਹਰ ਹੋਇਆ ਸਾਲਾ ਮੇਰਾ ਜੱਗੀ ਨਾਲ।
ਹਾਏ ਹਾਏ ਹਾਏ।
ਨੀਲੇ ਕੱਛੇ ਵਾਲੇ।
ਮੰਗੀ ਆ ਗਿਆ।